ਮੇਰਾ ਨਾਮ ਆਰੀਅਨ ਹੈ। ਮੇਰੀ ਮਾਂ ਨੇ ਮੇਰਾ ਵਿਆਹ ਕਰ ਦਿੱਤਾ, ਪਰ ਮੇਰੀ ਮਾਂ ਨੇ ਮੈਨੂੰ ਆਪਣੀ ਪਤਨੀ ਨੂੰ ਦੇਖਣ ਤੱਕ ਨਾ ਦਿੱਤਾ। ਮੇਰੀ ਮਾਂ ਉਸ ਨੂੰ ਆਪਣੇ ਕਮਰੇ ਵਿੱਚ ਪਾਉਂਦੀ ਸੀ। ਸਾਡੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ, ਪਰ ਹੁਣ ਤੱਕ ਮੈਂ ਉਸ ਦਾ ਚਿਹਰਾ ਨਹੀਂ ਦੇਖਿਆ ਸੀ। ਇੱਕ ਦਿਨ ਮੇਰੀ ਮਾਂ ਗੁਆਂਢ ਵਿੱਚ ਗਈ ਤੇ ਮੇਰੀ ਪਤਨੀ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਮੈਂ ਜਲਦੀ ਨਾਲ ਰਸੋਈ ਵਿੱਚ ਗਿਆ। ਮੇਰੀ ਪਤਨੀ ਮੈਨੂੰ ਦੇਖ ਕੇ ਘੁੰਡ ਕੱਢਣ ਹੀ ਵਾਲੀ ਸੀ ਕਿ ਮੈਂ ਉਸ ਦਾ ਹੱਥ ਫੜ ਲਿਆ ਤੇ ਉਸ ਦਾ ਚਿਹਰਾ ਦੇਖ ਲਿਆ। ਉਸ ਦਾ ਚਿਹਰਾ ਦੇਖਦੇ ਹੀ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਬਹੁਤ ਖੂਬਸੂਰਤ ਸੀ। ਮਾਂਗ ਵਿੱਚ ਸੰਧੂਰ, ਮੱਥੇ 'ਤੇ ਬਿੰਦੀ, ਹੱਥਾਂ ਵਿੱਚ ਮਹਿੰਦੀ ਤੇ ਪੈਰਾਂ ਵਿੱਚ ਝਾਂਜਰਾਂ ਉਸ ਦੀ ਖੂਬਸੂਰਤੀ ਨੂੰ ਹੋਰ ਚਾਰ ਚੰਦ ਲਗਾ ਰਹੇ ਸਨ। ਵੈਸੇ ਚੌਦਾਂ ਸਾਲ ਵਿੱਚ ਦੁਲਹਨ ਬਣਨ ਦੀ ਕੋਈ ਉਮਰ ਨਹੀਂ ਹੁੰਦੀ, ਪਰ ਇਸ ਉਮਰ ਵਿੱਚ ਦੁਲਹਨ ਬਣਨਾ ਰੀਆ ਦੀ ਮਜਬੂਰੀ ਸੀ। ਮਾਂ ਦੀ ਗਰੀਬੀ ਤੇ ਕੁਝ ਪਿਤਾ ਦਾ ਬਚਪਨ ਵਿੱਚ ਹੀ ਸਿਰ ਤੋਂ ਸਾਇਆ ਉੱਠ ਜਾਣਾ ਉਸ ਦੀ ਮਜਬੂਰੀ ਸੀ। ਉਹ ਦਸਵੀਂ ਕਲਾਸ ਵਿੱਚ ਸੀ ਜਦ ਇੱਕ ਦਿਨ ਸਕੂਲ ਤੋਂ ਵਾਪਸ ਘਰ ਆ ਕੇ ਉਸ ਨੂੰ ਪਤਾ ਚੱਲਿਆ ਕਿ ਉਸ ਦਾ ਵਿਆਹ ਹੋਣ ਵਾਲਾ ਹੈ। ਮੁੰਡੇ ਦਾ ਇੱਕ ਛੋਟਾ ਭਾਈ ਹੈ ਤੇ ਪਿਤਾ ਜੀ ਨਹੀਂ ਹਨ, ਪਰ ਪਿੱਛੇ ਇੰਨਾ ਛੱਡ ਗਏ ਹਨ ਕਿ ਦੋਨੇ ਭਰਾ ਆਰਾਮ ਨਾਲ ਆਪਣੀ ਜ਼ਿੰਦਗੀ ਬਿਨਾਂ ਪਰੇਸ਼ਾਨੀ ਤੋਂ ਗੁਜ਼ਾਰ ਬਸਰ ਕਰ ਸਕਦੇ ਹਨ। ਆਰੀਅਨ ਦੇ ਪਿਤਾ ਜੀ ਜਿਹੜਾ ਕੰਮ ਕਰਦੇ ਸਨ, ਉਹ ਹੁਣ ਆਰੀਅਨ ਦੇਖ ਰਿਹਾ ਸੀ। ਆਰੀਅਨ ਘਰ ਦਾ ਵੱਡਾ ਬੇਟਾ ਸੀ, ਇਸ ਲਈ ਪਿਤਾ ਜੀ ਦੇ ਜਾਣ ਤੋਂ ਬਾਅਦ ਘਰ ਦੀ ਤੇ ਕੰਮ ਦੀ ਸਾਰੀ ਜ਼ਿੰਮੇਵਾਰੀ ਆਰੀਅਨ ਦੇ ਮੋਢਿਆਂ 'ਤੇ ਆ ਗਈ ਸੀ। ਮਾਂ ਦੀ ਬਹੁਤ ਇੱਛਾ ਸੀ ਕਿ ਉਹ ਮਰਨ ਤੋਂ ਪਹਿਲਾਂ ਆਪਣੀ ਵੱਡੀ ਬਹੂ ਨੂੰ ਦੇਖ ਲਵੇ। ਮੌਤ ਦਾ ਕੀ ਭਰੋਸਾ, ਕਦ ਆ ਜਾਵੇ। ਜਦ ਤੋਂ ਆਰੀਅਨ ਦੇ ਪਿਤਾ ਇੱਕ ਛੋਟੀ ਜਿਹੀ ਬਿਮਾਰੀ ਦੇ ਨਾਲ ਆਪਣੇ ਭਰੇ ਪੂਰੇ ਖੁਸ਼ਹਾਲ ਪਰਿਵਾਰ ਨੂੰ ਅੱਧ ਵਿਚਾਲੇ ਛੱਡ ਕੇ ਚਲੇ ਗਏ, ਉਦੋਂ ਤੋਂ ਆਰੀਅਨ ਦੀ ਮਾਂ ਦਾ ਆਪਣੀ ਜ਼ਿੰਦਗੀ ਤੋਂ ਭਰੋਸਾ ਉੱਠ ਗਿਆ ਸੀ। ਉਸ ਦੀ ਇੱਛਾ ਸੀ ਕਿ ਉਹ ਆਪਣੀ ਵੱਡੀ ਬਹੂ ਦਾ ਚਿਹਰਾ ਦੇਖ ਲਵੇ, ਆਪਣੇ ਪੋਤੇ ਨੂੰ ਗੋਦੀ ਵਿੱਚ ਚੁੱਕ ਲਵੇ, ਫਿਰ ਚਾਹੇ ਮੌਤ ਆ ਜਾਵੇ ਤਾਂ ਕੋਈ ਗਮ ਨਹੀਂ। ਇਹੀ ਵਜ੍ਹਾ ਸੀ ਕਿ ਉਹ ਆਪਣੇ ਵੱਡੇ ਬੇਟੇ ਦਾ ਵਿਆਹ ਜਲਦੀ ਤੋਂ ਜਲਦੀ ਕਰ ਦੇਣਾ ਚਾਹੁੰਦੀ ਸੀ। ਆਰੀਅਨ ਰੀਆ ਤੋਂ ਦਸ ਸਾਲ ਵੱਡਾ ਸੀ, ਪਰ ਰੀਆ ਦੀ ਮਾਂ ਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਚੰਗੇ ਰਿਸ਼ਤੇ ਬਹੁਤ ਕਰਮਾਂ ਨਾਲ ਮਿਲਦੇ ਹਨ ਤੇ ਉੱਪਰ ਤੋਂ ਜਦ ਕੁੜੀ ਦੇ ਸਿਰ 'ਤੇ ਬਾਪ ਦਾ ਸਾਇਆ ਬਚਪਨ ਵਿੱਚ ਹੀ ਉੱਠ ਗਿਆ ਹੋਵੇ ਤਾਂ ਬੜੀ ਮੁਸ਼ਕਲ ਨਾਲ ਉਸ ਦੀ ਮਾਂ ਨੇ ਉਸ ਨੂੰ ਪਾਲ-ਪੋਸ ਕੇ ਚੌਦਾਂ ਸਾਲ ਦਾ ਕੀਤਾ ਸੀ। ਜਿਵੇਂ-ਜਿਵੇਂ ਰੀਆ ਵੱਡੀ ਹੁੰਦੀ ਜਾਂਦੀ ਸੀ, ਉਸ ਦੀ ਮਾਂ ਦੀ ਚਿੰਤਾ ਵੱਧਦੀ ਜਾਂਦੀ ਸੀ। ਹੁਣ ਤੱਕ ਤਾਂ ਉਸ ਨੇ ਆਪਣੀ ਬੇਟੀ ਨੂੰ ਦੁਨੀਆ ਦੀਆਂ ਗੰਦੀਆਂ ਨਜ਼ਰਾਂ ਤੋਂ ਬਚਾ ਕੇ ਰੱਖਿਆ ਸੀ, ਪਰ ਕਦ ਤੱਕ? ਉਹ ਇਹੀ ਸੋਚਦੀ ਸੀ ਕਿ ਕੋਈ ਚੰਗਾ ਜਿਹਾ ਘਰ-ਬਾਰ ਮਿਲ ਜਾਵੇ ਤਾਂ ਉਹ ਜਲਦੀ ਨਾਲ ਰੀਆ ਦੇ ਹੱਥ ਪੀਲੇ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਵੇ, ਪਰ ਬਿਨਾਂ ਬਾਪ ਦੇ ਬੱਚੀ ਨੂੰ ਕੌਣ ਵਿਆਹ ਕੇ ਲੈ ਜਾਵੇ? ਬਸ ਦਿਨ-ਰਾਤ ਇਸੇ ਚਿੰਤਾ ਵਿੱਚ ਰਹਿੰਦੀ ਸੀ। ਉਹ ਤਾਂ ਭਲਾ ਹੋਵੇ ਉਸ ਦੀ ਗੁਆਂਢਣ ਸੁਨੀਤਾ ਦਾ, ਜਿਸਨੇ ਆ ਕੇ ਉਸ ਦੀ ਬੇਟੀ ਦਾ ਵਿਆਹ ਬਿਨਾਂ ਕਿਸੇ ਦਹੇਜ ਤੋਂ ਆਪਣੀ ਰਿਸ਼ਤੇਦਾਰੀ ਵਿੱਚ ਤੈਅ ਕਰਵਾ ਦਿੱਤਾ। ਸਿਰਫ਼ ਵਿਆਹ ਹੀ ਤੈਅ ਨਹੀਂ ਕਰਵਾਇਆ, ਸਗੋਂ ਵਿਆਹ ਦਾ ਸਾਰਾ ਖਰਚਾ ਵੀ ਆਪਣੇ ਉੱਪਰ ਲੈ ਕੇ ਉਸ ਨੂੰ ਬਿਲਕੁਲ ਨਿਸ਼ਚਿੰਤ ਕਰ ਦਿੱਤਾ। ਹੁਣ ਤਾਂ ਉਹ ਬਸ ਜਲਦੀ ਤੋਂ ਜਲਦੀ ਆਪਣੀ ਬੇਟੀ ਦਾ ਵਿਆਹ ਕਰਕੇ ਉਸ ਦੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਣਾ ਚਾਹੁੰਦੀ ਸੀ। ਵਿਦਾਈ ਦੇ ਸਮੇਂ ਰੀਆ ਆਪਣੀ ਮਾਂ ਦੇ ਗਲੇ ਲੱਗ ਕੇ ਬਹੁਤ ਦੇਰ ਤੱਕ ਰੋਂਦੀ ਰਹੀ। ਉਸ ਨੂੰ ਬਸ ਇੱਕ ਦੁੱਖ ਸੀ ਕਿ ਉਸ ਦੇ ਜਾਣ ਤੋਂ ਬਾਅਦ ਉਸ ਦੀ ਮਾਂ ਨੂੰ ਕੌਣ ਦੇਖੇਗਾ, ਉਹ ਇੱਕਦਮ ਇਕੱਲੀ ਰਹਿ ਜਾਵੇਗੀ। ਫਿਰ ਸੁਨੀਤਾ ਆਂਟੀ ਨੇ ਉਸ ਨੂੰ ਸਮਝਾਇਆ ਕਿ ਅਸੀਂ ਹਾਂ ਨਾ, ਤੂੰ ਕਿਉਂ ਚਿੰਤਾ ਕਰਦੀ ਐਂ? ਤੂੰ ਬਸ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਬਾਰੇ ਸੋਚ, ਆਪਣੇ ਸਸੁਰਾਲ ਵਾਲਿਆਂ ਦੇ ਬਾਰੇ ਸੋਚ। ਹੁਣ ਉਹੀ ਤੇਰਾ ਘਰ ਹੈ, ਵੱਡੀ ਬਹੂ ਬਣ ਕੇ ਜਾ ਰਹੀ ਐਂ, ਹੁਣ ਉੱਥੇ ਆਪਣੀ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਈਂ, ਆਪਣੀ ਸੱਸ ਨੂੰ ਸ਼ਿਕਾਇਤ ਦਾ ਮੌਕਾ ਨਾ ਦਈਂ। ਕੁੜੀਆਂ ਨੂੰ ਤਾਂ ਇੱਕ ਨਾ ਇੱਕ ਦਿਨ ਆਪਣੇ ਘਰ ਨੂੰ ਛੱਡ ਕੇ ਜਾਣਾ ਹੀ ਹੁੰਦਾ ਹੈ। ਕਾਫ਼ੀ ਅਰਮਾਨਾਂ ਦੇ ਨਾਲ ਉਸ ਨੇ ਆਪਣੇ ਨਵੇਂ ਘਰ ਵਿੱਚ ਕਦਮ ਰੱਖਿਆ। ਸੱਸ ਆਪਣੀ ਸੋਹਣੀ ਜਿਹੀ ਬਹੂ ਨੂੰ ਦੇਖ ਕੇ ਨਿਹਾਲ ਹੋਈ ਜਾ ਰਹੀ ਸੀ। ਮੂੰਹ ਦਿਖਾਈ ਦੀ ਰਸਮ ਤੋਂ ਬਾਅਦ ਪਤਾ ਨਹੀਂ ਕਿੰਨੀ ਵਾਰ ਉਸ ਨੇ ਆਪਣੀ ਬਹੂ ਦੀ ਨਜ਼ਰ ਉਤਾਰੀ ਹੋਵੇਗੀ। ਐਨੀ ਸੋਹਣੀ ਬਹੂ ਹੋਵੇਗੀ ਕਿਸੇ ਦੀ ਪੂਰੇ ਮੁਹੱਲੇ ਵਿੱਚ? ਇਹ ਤਾਂ ਸਾਡੇ ਭਾਗ ਸਨ ਕਿ ਸਾਨੂੰ ਐਨੀ ਸੋਹਣੀ ਤੇ ਸਮਝਦਾਰ ਬਹੂ ਮਿਲੀ, ਕਹਿ ਕੇ ਉਹਨਾਂ ਨੇ ਉਸ ਦੀ ਨਜ਼ਰ ਉਤਾਰ ਦਿੱਤੀ। ਰੀਆ ਨੂੰ ਵਿਆਹ ਕੇ ਆਈ ਨੂੰ ਦਸ ਦਿਨ ਹੋ ਗਏ ਸਨ, ਪਰ ਆਰੀਅਨ ਨੇ ਅਜੇ ਤੱਕ ਉਸ ਦਾ ਚਿਹਰਾ ਨਹੀਂ ਦੇਖਿਆ ਸੀ, ਕਿਉਂਕਿ ਆਰੀਅਨ ਦੀ ਮਾਂ ਨੇ ਰੀਆ ਤੋਂ ਦੂਰ ਰਹਿਣ ਦੀ ਸਖਤ ਹਦਾਇਤ ਜੋ ਦਿੱਤੀ ਸੀ। ਬਹੂ ਦੇਖਣ ਦੀ ਇੱਛਾ ਨਾਲ ਉਹ ਰੀਆ ਨੂੰ ਆਪਣੇ ਬੇਟੇ ਲਈ ਵਿਆਹ ਤਾਂ ਲਿਆਈ ਸੀ, ਪਰ ਉਹ ਜਾਣਦੀ ਸੀ ਕਿ ਅਜੇ ਰੀਆ ਆਪਣੀ ਗ੍ਰਸਤ ਜੀਵਨ ਦੀ ਸ਼ੁਰੂਆਤ ਕਰਨ ਲਈ ਪਰਿਪੱਕ ਨਹੀਂ ਹੈ। ਇਸੇ ਲਈ ਉਹ ਰੀਆ ਨੂੰ ਆਪਣੇ ਕਮਰੇ ਵਿੱਚ ਆਪਣੇ ਕੋਲ ਹੀ ਰੱਖਦੀ ਸੀ। ਆਰੀਅਨ ਆਪਣੀ ਮਾਂ ਦੇ ਇਸ ਫੈਸਲੇ ਨਾਲ ਕਦੇ-ਕਦੇ ਬਹੁਤ ਗੁੱਸੇ ਹੋ ਜਾਂਦਾ ਸੀ। ਜਦ ਮਾਂ ਨੇ ਮੈਨੂੰ ਰੀਆ ਤੋਂ ਦੂਰ ਹੀ ਰੱਖਣਾ ਸੀ ਤਾਂ ਮਾਂ ਨੇ ਮੇਰਾ ਵਿਆਹ ਕਰਵਾਇਆ ਹੀ ਕਿਉਂ ਸੀ? ਤੇ ਜੇ ਕਰਵਾਇਆ ਸੀ ਤਾਂ ਐਨੀ ਛੋਟੀ ਉਮਰ ਦੀ ਕੁੜੀ ਨਾਲ ਕਰਵਾਉਣ ਦੀ ਕੀ ਜ਼ਰੂਰਤ ਸੀ? ਕੀ ਉਹਨਾਂ ਨੂੰ ਪਹਿਲਾਂ ਰੀਆ ਦੀ ਉਮਰ ਦਾ ਪਤਾ ਨਹੀਂ ਸੀ? ਚੱਲ ਦੂਰ ਰੱਖਣ ਦਾ ਕਾਰਨ ਤਾਂ ਸਮਝ ਆਉਂਦਾ ਹੈ, ਪਰ ਇਹ ਕੀ ਗੱਲ ਹੋਈ ਕਿ ਮੈਂ ਆਪਣੀ ਪਤਨੀ ਦਾ ਚਿਹਰਾ ਵੀ ਨਹੀਂ ਦੇਖ ਸਕਦਾ? ਜਦ ਵੀ ਉਸ ਦੀ ਝਾਂਜਰ ਦੀ ਛਣ-ਛਣ ਦੀ ਆਵਾਜ਼ ਸੁਣਦਾ ਤਾਂ ਉਸ ਦਾ ਮਨ ਉਸ ਦੀ ਇੱਕ ਝਲਕ ਦੇਖਣ ਨੂੰ ਕਰਦਾ, ਪਰ ਮਾਂ ਦੇ ਸਾਹਮਣੇ ਬੇਵੱਸ ਹੋ ਜਾਂਦਾ ਸੀ। ਹੌਲੀ-ਹੌਲੀ ਇੱਕ ਮਹੀਨਾ ਹੋ ਗਿਆ ਤੇ ਇਸ ਇੱਕ ਮਹੀਨੇ ਵਿੱਚ ਉਹ ਆਪਣੇ ਪਰਿਵਾਰ ਨਾਲ ਪੂਰੀ ਤਰ੍ਹਾਂ ਘੁਲ-ਮਿਲ ਗਈ ਸੀ, ਸਿਵਾਏ ਆਪਣੇ ਪਤੀ ਤੋਂ। ਕਿੰਨੀ ਅਜੀਬ ਗੱਲ ਹੈ ਨਾ? ਖਾਣਾ ਪਰੋਸ ਕੇ ਦੇ ਜਾਂਦੀ ਸੀ ਉਸਨੂੰ, ਉਹ ਵੀ ਆਪਣੀ ਸੱਸ ਦੀ ਮੌਜੂਦਗੀ ਵਿੱਚ ਘੁੰਡ ਕੱਢ ਕੇ। ਉਸ ਦਾ ਦਿਓਰ ਵੈਸੇ ਤਾਂ ਉਮਰ ਵਿੱਚ ਉਸ ਤੋਂ ਵੱਡਾ ਸੀ, ਪਰ ਉਹ ਉਸ ਨਾਲ ਇੱਕ ਮਾਂ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਤੇ ਉਸ ਦਾ ਦਿਓਰ ਵੀ ਉਸਨੂੰ ਮਾਂ ਦਾ ਹੀ ਦਰਜਾ ਦਿੰਦਾ ਸੀ ਤੇ ਉਸ ਦੀ ਓਨੀ ਹੀ ਇੱਜ਼ਤ ਕਰਦਾ ਸੀ ਜਿੰਨੀ ਆਪਣੀ ਮਾਂ ਦੀ। ਸੱਸ ਤਾਂ ਆਪਣੇ ਆਂਢ-ਗੁਆਂਢ ਵਿੱਚ, ਰਿਸ਼ਤੇਦਾਰਾਂ ਵਿੱਚ ਉਸ ਦੀ ਸਿਆਣਪ, ਉਸ ਦੇ ਗੁਣਾਂ ਨੂੰ ਦੱਸਦੀ ਨਹੀਂ ਥੱਕਦੀ ਸੀ। ਰੀਆ ਵੀ ਆਪਣੀ ਸੱਸ ਦਾ ਖਿਆਲ ਇੱਕ ਬੇਟੀ ਦੀ ਤਰ੍ਹਾਂ ਰੱਖਦੀ ਸੀ। ਉਸ ਦੀ ਉਮਰ ਭਾਵੇਂ ਘੱਟ ਸੀ, ਪਰ ਸਮਝਦਾਰੀ ਤੇ ਪਰਿਪੱਕਤਾ ਇੰਨੀ ਸੀ ਕਿ ਵੱਡਿਆਂ ਨੂੰ ਵੀ ਪਿੱਛੇ ਛੱਡ ਦਵੇ। ਇੱਕ ਦਿਨ ਜਦ ਆਰੀਅਨ ਘਰ ਆਉਂਦਾ ਹੈ ਤਾਂ ਮਾਂ ਘਰ ਨਹੀਂ ਸੀ।
ਆਪਣੇ ਭਰਾ ਨੂੰ ਪੁੱਛਿਆ ਤਾਂ ਪਤਾ ਚੱਲਿਆ ਕਿ ਗੁਆਂਢ ਵਿੱਚ ਭਗਵਾਨ ਦੀ ਕਥਾ ਸੁਣਨ ਗਈ ਹੈ। ਉਸਦੀ ਤਾਂ ਜਿਵੇਂ ਮਨ ਦੀ ਮੁਰਾਦ ਪੂਰੀ ਹੋ ਗਈ ਹੋਵੇ। ਬਸ ਫਿਰ ਕੀ ਸੀ, ਉਹ ਰਸੋਈ ਵਿੱਚ ਚਲਾ ਜਾਂਦਾ ਹੈ। ਉਸ ਨੂੰ ਦੇਖ ਕੇ ਰੀਆ ਆਪਣਾ ਘੁੰਡ ਕੱਢਣ ਲੱਗਦੀ ਹੈ ਤਾਂ ਆਰੀਅਨ ਉਸਦਾ ਹੱਥ ਫੜ ਲੈਂਦਾ ਹੈ। ਜਿਵੇਂ ਹੀ ਉਹ ਉਸਦਾ ਚਿਹਰਾ ਦੇਖਦਾ ਹੈ ਤਾਂ ਕੁਝ ਪਲ ਲਈ ਆਪਣੀਆਂ ਅੱਖਾਂ ਝਪਕਾਉਣਾ ਹੀ ਭੁੱਲ ਜਾਂਦਾ ਹੈ। ਬੜੀ ਮੁਸ਼ਕਲ ਨਾਲ ਆਪਣੇ ਹੋਸ਼ ਸੰਭਾਲ ਕੇ ਉਸ ਨੂੰ ਕਹਿੰਦਾ ਹੈ ਕਿ ਦੂਜਿਆਂ ਦੇ ਮੂੰਹ ਤੋਂ ਤੇਰੀ ਜਿੰਨੀ ਤਾਰੀਫ਼ ਸੁਣੀ ਸੀ, ਤੂੰ ਤਾਂ ਉਸ ਤੋਂ ਵੀ ਜ਼ਿਆਦਾ ਸੁੰਦਰ ਐਂ। ਦੱਸ ਭਲਾ ਮੇਰੀ ਇੰਨੀ ਸੋਹਣੀ ਪਤਨੀ ਨੂੰ ਮੇਰੀ ਮਾਂ ਨੇ ਮੇਰੇ ਤੋਂ ਲੁਕੋ ਕੇ ਰੱਖਿਆ ਹੈ। ਇੰਨਾ ਸੁਣ ਕੇ ਰੀਆ ਬਸ ਸ਼ਰਮਾ ਕੇ ਰਹਿ ਜਾਂਦੀ ਹੈ। ਇੰਨੇ ਨੂੰ ਮਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਘਬਰਾ ਕੇ ਉਹ ਉਸਨੂੰ ਮਾਂ ਨੂੰ ਕੁਝ ਨਾ ਦੱਸਣ ਦੀ ਮਿੰਨਤ ਕਰਕੇ ਜਲਦੀ ਨਾਲ ਰਸੋਈ ਵਿੱਚੋਂ ਬਾਹਰ ਚਲਾ ਜਾਂਦਾ ਹੈ। ਉਸਦੀ ਮਾਂ ਨੇ ਉਸਨੂੰ ਰਸੋਈ ਵਿੱਚੋਂ ਬਾਹਰ ਨਿਕਲਦੇ ਨੂੰ ਦੇਖ ਲਿਆ ਸੀ, ਪਰ ਨਾ ਤਾਂ ਉਸਨੇ ਕਿਸੇ ਨੂੰ ਕੁਝ ਕਿਹਾ ਤੇ ਨਾ ਹੀ ਕਿਸੇ ਨੂੰ ਕੁਝ ਦੱਸਿਆ। ਬਸ ਮਨ ਹੀ ਮਨ ਇੱਕ ਫੈਸਲਾ ਲੈ ਲਿਆ। ਉਹ ਫੈਸਲਾ ਸੀ ਰੀਆ ਨੂੰ ਦੋ ਸਾਲ ਲਈ ਉਸਦੇ ਪੇਕੇ ਭੇਜਣਾ। ਦੂਜੇ ਦਿਨ ਉਸਨੂੰ ਉਸਦੇ ਪੇਕੇ ਭੇਜਣ ਦੀ ਤਿਆਰੀ ਹੋਣ ਲੱਗੀ। ਆਰੀਅਨ ਨੂੰ ਜਦ ਪਤਾ ਚੱਲਿਆ ਤਾਂ ਉਸਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ। ਇਹ ਸਭ ਸੁਣ ਕੇ ਉਸਦਾ ਮਨ ਦੁਖੀ ਹੋ ਗਿਆ। ਭਾਵੇਂ ਕਿ ਉਹ ਉਸਦੇ ਨੇੜੇ ਨਹੀਂ ਗਿਆ ਸੀ, ਘੁੰਡ ਵਿੱਚ ਹੀ ਸਹੀ, ਪਰ ਉਹ ਉਸਨੂੰ ਦੇਖ ਤਾਂ ਲੈਂਦਾ ਸੀ। ਉਸਦੀ ਝਾਂਜਰ ਤੇ ਚੂੜੀਆਂ ਦੀ ਛਣ-ਛਣ ਸੁਣ ਕੇ ਉਸਨੂੰ ਉਸਦੇ ਆਪਣੇ ਕੋਲ ਹੋਣ ਦਾ ਅਹਿਸਾਸ ਤਾਂ ਹੋ ਜਾਂਦਾ ਸੀ। ਘੱਟ ਤੋਂ ਘੱਟ ਉਸੇ ਅਹਿਸਾਸ ਨੂੰ ਜੀ ਤਾਂ ਲੈਂਦਾ ਸੀ। ਕੁੱਲ ਮਿਲਾ ਕੇ ਉਸਨੇ ਉਸਦੇ ਦਿਲ 'ਤੇ ਕਬਜ਼ਾ ਕਰ ਲਿਆ ਸੀ। ਇਹ ਸਭ ਸੋਚ ਕੇ ਉਸਦਾ ਮਨ ਉਦਾਸ ਹੋ ਗਿਆ ਸੀ, ਪਰ ਮਾਂ ਦੇ ਅੱਗੇ ਉਹ ਕੁਝ ਬੋਲ ਨਹੀਂ ਸਕਦਾ ਸੀ। ਹੁਣ ਜਦ ਮਾਂ ਦਾ ਇਹੀ ਫੈਸਲਾ ਹੈ ਤਾਂ ਠੀਕ ਹੈ, ਇਹ ਸੋਚ ਕੇ ਉਸਨੇ ਆਪਣੇ ਦਿਲ ਨੂੰ ਸਮਝਾ ਲਿਆ ਸੀ ਤੇ ਭਰੀਆਂ ਅੱਖਾਂ ਨਾਲ ਉਸਨੂੰ ਲੁਕ ਕੇ ਜਾਂਦੀ ਹੋਈ ਨੂੰ ਉਦੋਂ ਤੱਕ ਦੇਖਦਾ ਰਿਹਾ ਜਦ ਤੱਕ ਉਸਦਾ ਭਰਾ ਉਸਨੂੰ ਲੈ ਕੇ ਉਸਦੀਆਂ ਅੱਖਾਂ ਤੋਂ ਪਰੇ ਨਾ ਹੋ ਗਿਆ। ਐਵੇਂ ਨਹੀਂ ਸੀ ਕਿ ਰੀਆ ਨੂੰ ਦੁੱਖ ਨਹੀਂ ਸੀ। ਜ਼ਿਆਦਾ ਸਮਾਂ ਉਸਦੀਆਂ ਨਜ਼ਰਾਂ ਘੁੰਡ ਵਿੱਚ ਵੀ ਜਿਸਨੂੰ ਲੱਭ ਰਹੀਆਂ ਸਨ, ਉਸਨੂੰ ਕੀ ਪਤਾ ਸੀ ਉਹ ਵੀ ਉਸਨੂੰ ਲੁਕ ਕੇ ਦੇਖ ਰਿਹਾ ਹੈ। ਰੀਆ ਦੋ ਸਾਲ ਲਈ ਆਪਣੇ ਪੇਕੇ ਆ ਗਈ। ਰੀਆ ਦੀ ਮਾਂ ਆਪਣੀ ਬੇਟੀ ਦੇ ਮੂੰਹ ਤੋਂ ਆਪਣੇ ਸਸੁਰਾਲ ਵਾਲਿਆਂ ਦੀ ਤਾਰੀਫ਼ ਸੁਣ ਕੇ ਆਪਣੀ ਬੇਟੀ ਦੀ ਕਿਸਮਤ ਤੋਂ ਵਾਰੀ ਜਾਂਦੀ। ਉਹ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ ਜਦ ਅਸੀਂ ਆ ਰਹੇ ਸੀ ਤਾਂ ਮਾਂ ਜੀ ਬਹੁਤ ਰੋ ਰਹੀ ਸੀ, ਦੇਵਰ ਜੀ ਵੀ ਬਹੁਤ ਦੁਖੀ ਹੋ ਰਹੇ ਸਨ। ਇਹ ਕਹਿੰਦੇ ਹੋਏ ਉਹ ਆਪਣੇ ਸਸੁਰਾਲ ਵਿੱਚ ਮਿਲੇ ਆਪਣੇ ਗਹਿਣੇ ਦਿਖਾਉਣ ਲੱਗਦੀ ਹੈ। ਰੀਆ ਦੀ ਮਾਂ ਉਸ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਦੀ ਹੈ ਤੇ ਹੂੰ ਕਹਿ ਕੇ ਮੁਸਕਰਾਉਂਦੀ ਜਾਂਦੀ ਹੈ। ਫਿਰ ਉਹ ਕਹਿੰਦੀ ਹੈ, ਮਾਂ ਆਉਂਦੇ ਵਕਤ ਮੈਨੂੰ ਮਾਂ ਜੀ ਨੇ ਪੈਸੇ ਵੀ ਦਿੱਤੇ ਸਨ ਤੇ ਕਿਹਾ ਸੀ ਕਿ ਖੁੱਲ੍ਹ ਕੇ ਖਰਚ ਕਰਨਾ, ਸਮੇਂ-ਸਮੇਂ 'ਤੇ ਮੈਂ ਹੋਰ ਪੈਸੇ ਭਿਜਵਾ ਦੇਵਾਂਗੀ। ਇੰਨੀ ਸਮਝਦਾਰ ਤੇ ਚੰਗੀ ਸੱਸ ਕਿਸਮਤ ਨਾਲ ਮਿਲਦੀ ਹੈ। ਰੀਆ, ਜ਼ਰੂਰ ਤੂੰ ਪਿਛਲੇ ਜਨਮ ਵਿੱਚ ਚੰਗੇ ਕਰਮ ਕੀਤੇ ਹੋਣਗੇ ਜਿਹੜਾ ਤੈਨੂੰ ਇੰਨਾ ਚੰਗਾ ਘਰ ਪਰਿਵਾਰ ਮਿਲਿਆ। ਇਹ ਕਹਿ ਕੇ ਉਹ ਫਿਰ ਇੱਕ ਵਾਰ ਉਸਦੀ ਨਜ਼ਰ ਉਤਾਰ ਲੈਂਦੀ ਹੈ। ਉਹ ਤਾਂ ਭਲਾ ਹੋਵੇ ਤੇਰੀ ਸੁਨੀਤਾ ਆਂਟੀ ਦਾ, ਜਿਸਨੇ ਮੇਰੇ ਵਰਗੀ ਗਰੀਬ ਦੀ ਇੰਨੀ ਮਦਦ ਕੀਤੀ, ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਖੋਹ ਕੇ ਖਾਣ ਤੋਂ ਪਿੱਛੇ ਨਹੀਂ ਹਟਦੇ। ਰੀਆ ਨੂੰ ਆਈ ਹੋਈ ਨੂੰ ਚਾਰ ਮਹੀਨੇ ਹੋ ਗਏ ਸਨ, ਪਰ ਸਸੁਰਾਲ ਦੀ ਕੋਈ ਖ਼ਬਰ ਨਹੀਂ ਮਿਲ ਰਹੀ ਸੀ।
ਇੱਧਰ ਰੀਆ ਨੂੰ ਬੀਤੇ ਕੁਝ ਦਿਨਾਂ ਤੋਂ ਸਸੁਰਾਲ ਦੀ ਬਹੁਤ ਯਾਦ ਆ ਰਹੀ ਸੀ। ਉਹ ਕਦੇ-ਕਦੇ ਉਦਾਸ ਹੋ ਜਾਇਆ ਕਰਦੀ ਸੀ। ਉਸ ਦੀ ਮਾਂ ਉਸ ਦੀ ਇਸ ਅਵਸਥਾ ਨੂੰ ਚੰਗੀ ਤਰ੍ਹਾਂ ਸਮਝਦੀ ਸੀ, ਪਰ ਕਰ ਵੀ ਕੀ ਸਕਦੀ ਸੀ। ਫਿਰ ਰੀਆ ਦੀ ਮਾਂ ਨੇ ਸੁਨੀਤਾ ਆਂਟੀ ਨੂੰ ਇਹ ਸਭ ਗੱਲਾਂ ਦੱਸੀਆਂ ਤਾਂ ਸੁਨੀਤਾ ਆਂਟੀ ਨੇ ਰੀਆ ਨੂੰ ਬਿਊਟੀ ਪਾਰਲਰ ਸਿਖਾਉਣ ਦਾ ਸੁਝਾਅ ਦਿੱਤਾ। ਰੀਆ ਦੀ ਮਾਂ ਨੂੰ ਸੁਨੀਤਾ ਆਂਟੀ ਦਾ ਇਹ ਸੁਝਾਅ ਬਹੁਤ ਪਸੰਦ ਆਇਆ। ਦੋ ਘੰਟੇ ਲਈ ਹੀ ਸਹੀ, ਪਰ ਇਸ ਬਹਾਨੇ ਉਹ ਥੋੜ੍ਹਾ ਬਿਜ਼ੀ ਰਹੇਗੀ ਤੇ ਹੱਥ ਵਿੱਚ ਕੁਝ ਗੁਣ ਵੀ ਆ ਜਾਵੇਗਾ। ਇਹੀ ਸੋਚ ਕੇ ਉਸ ਦੀ ਮਾਂ ਨੇ ਰੀਆ ਨੂੰ ਇੱਕ ਨੇੜੇ ਦੇ ਬਿਊਟੀ ਪਾਰਲਰ ਵਿੱਚ ਕੋਰਸ ਕਰਨ ਲਾ ਦਿੱਤਾ। ਇੱਕ ਦਿਨ ਉਹ ਆਪਣੀ ਮਾਂ ਦੇ ਕੋਲ ਬੈਠੀ ਸੀ, ਉਸੇ ਵਕਤ ਕਿਸੇ ਨੇ ਦਰਵਾਜ਼ਾ ਖੜਕਾਇਆ। ਮਾਂ ਨੇ ਰੀਆ ਨੂੰ ਕਿਹਾ, ਜਾ ਰੀਆ, ਦੇਖ ਤਾਂ ਦਰਵਾਜ਼ੇ 'ਤੇ ਕੌਣ ਹੈ, ਲੱਗਦਾ ਹੈ ਸੁਨੀਤਾ ਆਂਟੀ ਆਈ ਹੋਵੇਗੀ। ਹਾਂ ਮਾਂ, ਕਹਿ ਕੇ ਰੀਆ ਦਰਵਾਜ਼ਾ ਖੋਲ੍ਹਦੀ ਹੈ ਤਾਂ ਦੇਖਦੀ ਹੈ ਕਿ ਉਸ ਦਾ ਛੋਟਾ ਦਿਓਰ ਖੜ੍ਹਾ ਸੀ। ਉਹ ਉਸ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹੋਏ ਕਹਿੰਦੀ ਹੈ ਕਿ ਮਾਂ, ਦੇਵਰ ਜੀ ਆਏ ਹਨ। ਓਹੋ ਪਗਲੀ, ਉਸ ਨੂੰ ਅੰਦਰ ਆਣ ਦਵੇਂਗੀ ਜਾਂ ਦਰਵਾਜ਼ੇ 'ਤੇ ਹੀ ਖੜ੍ਹਾ ਰੱਖੇਂਗੀ? ਆਓ ਵੀਰ ਜੀ, ਕਈ ਦਿਨਾਂ ਤੋਂ ਦਿਲ ਨਹੀਂ ਲੱਗ ਰਿਹਾ ਸੀ, ਚੰਗਾ ਹੋਇਆ ਤੁਸੀਂ ਆ ਗਏ, ਉਸ ਨੇ ਮਨ ਵਿੱਚ ਸੋਚਿਆ। ਉਸ ਨੇ ਦੋਨਾਂ ਦੇ ਪੈਰ ਛੂਹੇ ਤੇ ਕੋਲ ਪਏ ਮੰਜੇ 'ਤੇ ਬੈਠ ਗਿਆ। ਜਾ ਰੀਆ, ਰਜਤ ਲਈ ਚਾਹ ਪਾਣੀ ਦਾ ਇੰਤਜ਼ਾਮ ਕਰ। ਹਾਂ ਮਾਂ, ਇਹ ਕਹਿ ਕੇ ਰੀਆ ਰਸੋਈ ਵਿੱਚ ਚਲੀ ਗਈ। ਰਜਤ, ਘਰ ਸਭ ਠੀਕ-ਠਾਕ ਨੇ? ਹਾਂਜੀ ਮਾਂ ਜੀ, ਸਭ ਠੀਕ ਨੇ। ਰੀਆ ਜਦ ਤੋਂ ਆਈ ਹੈ, ਉਸ ਦੀ ਜ਼ੁਬਾਨ 'ਤੇ ਤੁਹਾਡਾ ਸਭ ਦਾ ਨਾਮ ਹੀ ਰਹਿੰਦਾ ਹੈ। ਰਜਤ ਕਹਿੰਦਾ ਹੈ ਕਿ ਉੱਥੇ ਸਾਡੀ ਮਾਂ ਸਾਰਾ ਦਿਨ ਤੁਹਾਡੇ ਬਾਰੇ ਗੱਲਾਂ ਕਰਦੀ ਰਹਿੰਦੀ ਹੈ। ਰੀਆ ਦੀ ਮਾਂ ਕਹਿੰਦੀ ਹੈ, ਅਸੀਂ ਬੜੇ ਕਿਸਮਤ ਵਾਲੇ ਹਾਂ ਕਿ ਸਾਨੂੰ ਤੁਹਾਡੇ ਵਰਗਾ ਪਰਿਵਾਰ ਮਿਲਿਆ, ਪਰਮਾਤਮਾ ਤੁਹਾਨੂੰ ਸੁਖੀ ਰੱਖੇ। ਨਹੀਂ ਮਾਂ ਜੀ, ਅਜਿਹੀ ਕੋਈ ਗੱਲ ਨਹੀਂ ਹੈ, ਭਾਬੀ ਹੈ ਹੀ ਅਜਿਹੀ ਕਿ ਸਭ ਪਿਆਰ ਕਰਨ ਲਈ ਮਜਬੂਰ ਹੋ ਜਾਣ। ਐਨੇ ਨੂੰ ਰੀਆ ਚਾਹ ਨਾਸ਼ਤਾ ਲੈ ਕੇ ਆ ਜਾਂਦੀ ਹੈ। ਸਭ ਇਕੱਠੇ ਬੈਠ ਕੇ ਚਾਹ ਪੀਂਦੇ ਹਨ। ਉਸ ਤੋਂ ਬਾਅਦ ਦੇਵਰ ਜੀ ਰੀਆ ਨੂੰ ਇੱਕ ਬੈਗ ਦਿੰਦੇ ਹਨ। ਭਾਬੀ, ਇਸ ਵਿੱਚ ਕੁਝ ਸਮਾਨ ਹੈ, ਮਾਂ ਨੇ ਤੁਹਾਡੇ ਲਈ ਭੇਜਿਆ ਹੈ। ਜਿਵੇਂ ਹੀ ਦੇਵਰ ਜੀ ਗਏ, ਰੀਆ ਨੇ ਬੈਗ ਖੋਲ੍ਹਿਆ ਤਾਂ ਉਸ ਦੀ ਨਜ਼ਰ ਇੱਕ ਕਾਗਜ਼ ਦੇ ਟੁਕੜੇ 'ਤੇ ਪਈ। ਉਸ ਨੇ ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਪਤਾ ਚੱਲਿਆ ਕਿ ਇਹ ਤਾਂ ਆਰੀਅਨ ਦਾ ਖ਼ਤ ਹੈ। ਉਸ ਨੇ ਉਸ ਨੂੰ ਜਲਦੀ ਨਾਲ ਲੁਕੋ ਲਿਆ ਤੇ ਮਾਂ ਨਾਲ ਸਮਾਨ ਦੇਖਣ ਲੱਗੀ। ਉਸ ਦਾ ਮਨ ਸਮਾਨ ਦੇਖਣ ਵਿੱਚ ਨਹੀਂ ਸੀ, ਉਸ ਨੇ ਤਾਂ ਜਲਦ ਤੋਂ ਜਲਦ ਖ਼ਤ ਪੜ੍ਹਨਾ ਸੀ। ਜਿਵੇਂ ਹੀ ਮੌਕਾ ਮਿਲਿਆ, ਰੀਆ ਆਪਣੇ ਕਮਰੇ ਵਿੱਚ ਗਈ ਤੇ ਖ਼ਤ ਪੜ੍ਹਨ ਲੱਗੀ। ਖ਼ਤ ਵਿੱਚ ਆਰੀਅਨ ਨੇ ਪਿਆਰ ਭਰੀਆਂ ਗੱਲਾਂ ਲਿਖੀਆਂ ਸਨ। ਰੀਆ ਬਹੁਤ ਖੁਸ਼ ਹੋ ਜਾਂਦੀ ਹੈ ਤੇ ਇਹ ਸਿਲਸਿਲਾ ਦੋ ਸਾਲ ਤੱਕ ਚੱਲਦਾ ਰਹਿੰਦਾ ਹੈ। ਸਮੇਂ ਦੇ ਨਾਲ-ਨਾਲ ਦੋਨਾਂ ਦਾ ਪਿਆਰ ਹੋਰ ਮਜ਼ਬੂਤ ਹੋ ਜਾਂਦਾ ਹੈ। ਇਸ ਤਰ੍ਹਾਂ ਦੋ ਸਾਲ ਪੂਰੇ ਹੋ ਜਾਂਦੇ ਹਨ ਤੇ ਰੀਆ ਆਪਣੇ ਸਸੁਰਾਲ ਵਾਪਸ ਆ ਜਾਂਦੀ ਹੈ। ਸਭ ਨੂੰ ਮਿਲ ਕੇ ਗਲੇ ਲੱਗ ਕੇ ਉਹ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੀ ਹੈ। ਸਭ ਲੋਕ ਬਹੁਤ ਖੁਸ਼ ਰਹਿੰਦੇ ਹਨ। ਹੁਣ ਆਰੀਅਨ ਦੀ ਮਾਂ ਨੂੰ ਦਾਦੀ ਬਣਨ ਦੀ ਇੱਛਾ ਹੁੰਦੀ ਹੈ। ਉਹ ਹਰ ਵਕਤ ਇਸੇ ਉਮੀਦ ਵਿੱਚ ਰਹਿੰਦੀ ਹੈ। ਕਈ ਸਾਲ ਬੀਤ ਜਾਂਦੇ ਹਨ।
ਪਰ ਰੀਆ ਨੂੰ ਮਾਂ ਬਣਨ ਦਾ ਸੁੱਖ ਪ੍ਰਾਪਤ ਨਹੀਂ ਹੁੰਦਾ। ਬੇਟੀ ਦੀ ਤਰ੍ਹਾਂ ਪਿਆਰ ਕਰਨ ਵਾਲੀ ਸੱਸ ਵੀ ਉਸ ਨਾਲ ਥੋੜ੍ਹਾ ਰੁੱਖਾ ਵਿਵਹਾਰ ਕਰਨ ਲੱਗਦੀ ਹੈ। ਪਰ ਆਰੀਅਨ ਦਾ ਪਿਆਰ ਉਸ ਲਈ ਘੱਟ ਨਹੀਂ ਹੋਇਆ ਸੀ, ਉਹ ਉਸ ਨੂੰ ਬਹੁਤ ਪਿਆਰ ਕਰਦਾ ਹੈ। ਬਹੁਤ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਜਦ ਰੀਆ ਪ੍ਰੈਗਨੈਂਟ ਨਹੀਂ ਹੁੰਦੀ ਤਾਂ ਘਰ ਵਿੱਚ ਆਰੀਅਨ ਦੇ ਦੂਜੇ ਵਿਆਹ ਦੀ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਸਭ ਸੁਣ ਕੇ ਰੀਆ ਬਹੁਤ ਦੁਖੀ ਹੁੰਦੀ ਹੈ, ਪਰ ਕਰਦੀ ਵੀ ਕੀ, ਆਪਣੀ ਕਮੀ ਦੇ ਅੱਗੇ ਕੁਝ ਨਹੀਂ ਬੋਲੀ। ਆਰੀਅਨ ਵੀ ਦੂਜਾ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਇਸ ਗੱਲ ਤੇ ਆਪਣੀ ਮਾਂ ਦਾ ਵਿਰੋਧ ਕਰਦਾ ਹੈ। ਉਹ ਕਹਿੰਦਾ ਹੈ ਕਿ ਮਾਂ, ਮੈਂ ਤੁਹਾਡੀ ਹਰ ਇੱਕ ਗੱਲ ਮੰਨੀ ਹੈ, ਪਰ ਮੈਂ ਇਹ ਗੱਲ ਨਹੀਂ ਮੰਨ ਸਕਦਾ। ਇਸ ਲਈ ਰੀਆ ਦੀ ਸੱਸ ਰੀਆ ਦਾ ਸਹਾਰਾ ਲੈਂਦੀ ਹੈ ਤੇ ਉਸ ਨੂੰ ਆਰੀਅਨ ਨੂੰ ਸਮਝਾਉਣ ਲਈ ਕਹਿੰਦੀ ਹੈ। ਸਭ ਦੀ ਖੁਸ਼ੀ ਨੂੰ ਧਿਆਨ ਵਿੱਚ ਰੱਖਦੇ ਹੋਏ ਰੀਆ ਆਰੀਅਨ ਨੂੰ ਦੂਜੇ ਵਿਆਹ ਲਈ ਮਨਾ ਲੈਂਦੀ ਹੈ। ਉਸ ਦੇ ਅੱਗੇ ਆਰੀਅਨ ਨੂੰ ਝੁਕਣਾ ਪੈਂਦਾ ਹੈ ਤੇ ਉਹ ਵਿਆਹ ਲਈ ਮੰਨ ਜਾਂਦਾ ਹੈ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲਣ ਲੱਗਦੀਆਂ ਹਨ। ਰੀਆ ਸਭ ਦੇ ਸਾਹਮਣੇ ਖੁਸ਼ ਹੋਣ ਦਾ ਨਾਟਕ ਕਰਦੀ ਹੈ, ਪਰ ਇਕੱਲੇ ਵਿੱਚ ਬਹੁਤ ਰੋਂਦੀ ਹੈ। ਹੌਲੀ-ਹੌਲੀ ਵਿਆਹ ਦਾ ਦਿਨ ਵੀ ਆ ਜਾਂਦਾ ਹੈ। ਬਰਾਤ ਨਿਕਲਣ ਵਾਲੀ ਹੀ ਹੁੰਦੀ ਹੈ, ਉਸੇ ਵਕਤ ਰੀਆ ਚੱਕਰ ਖਾ ਕੇ ਡਿੱਗ ਜਾਂਦੀ ਹੈ ਤੇ ਆਰੀਅਨ ਭੱਜ ਕੇ ਰੀਆ ਕੋਲ ਜਾਂਦਾ ਹੈ। ਪੂਰਾ ਘਰ ਪਰੇਸ਼ਾਨ ਹੋ ਜਾਂਦਾ ਹੈ। ਡਾਕਟਰ ਨੂੰ ਬੁਲਾਇਆ ਗਿਆ ਤਾਂ ਪਤਾ ਚੱਲਦਾ ਹੈ ਕਿ ਰੀਆ ਮਾਂ ਬਣਨ ਵਾਲੀ ਹੈ। ਇਹ ਸੁਣ ਕੇ ਸਭ ਖੁਸ਼ ਹੋ ਜਾਂਦੇ ਹਨ। ਫਿਰ ਆਰੀਅਨ ਵਿਆਹ ਕਰਾਉਣ ਤੋਂ ਮਨਾ ਕਰ ਦਿੰਦਾ ਹੈ, ਪਰ ਆਰੀਅਨ ਦੀ ਮਾਂ ਕਹਿੰਦੀ ਹੈ ਕਿ ਵਿਆਹ ਤਾਂ ਹੋ ਕੇ ਰਹੇਗਾ, ਐਨ ਮੌਕੇ ਤੇ ਜੇ ਅਸੀਂ ਮਨਾ ਕਰ ਦਿੱਤਾ ਤਾਂ ਕੁੜੀ ਵਾਲਿਆਂ ਦੀ ਕਿੰਨੀ ਬਦਨਾਮੀ ਹੋਵੇਗੀ। ਬਰਾਤ ਵੀ ਜਾਵੇਗੀ, ਦੁਲਹਨ ਵੀ ਆਵੇਗੀ ਤੇ ਵਿਆਹ ਵੀ ਹੋਵੇਗਾ। ਇਹ ਸਭ ਸੁਣ ਕੇ ਸਭ ਹੈਰਾਨ ਹੋ ਜਾਂਦੇ ਹਨ। ਫਿਰ ਆਰੀਅਨ ਦੀ ਮਾਂ ਮੁਸਕਰਾਉਂਦੇ ਹੋਏ ਕਹਿੰਦੀ ਹੈ ਕਿ ਅਸੀਂ ਰੀਆ ਦੀ ਸੌਕਣ ਨਹੀਂ, ਸਗੋਂ ਦਰਾਣੀ ਲੈ ਕੇ ਆਵਾਂਗੇ। ਇੱਕ ਵਾਰ ਫਿਰ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋ ਜਾਂਦਾ ਹੈ। ਰੀਆ ਦੀ ਦਰਾਣੀ ਦੁਲਹਨ ਬਣ ਕੇ ਘਰ ਆ ਜਾਂਦੀ ਹੈ। ਦੋਨਾਂ ਦਰਾਣੀ ਜਠਾਣੀ ਵਿੱਚ ਬਹੁਤ ਪਿਆਰ ਹੁੰਦਾ ਹੈ। ਪਰਿਵਾਰ ਵਿੱਚ ਸਭ ਪਿਆਰ ਨਾਲ ਰਹਿਣ ਲੱਗਦੇ ਹਨ। ਨੌ ਮਹੀਨੇ ਇਸੇ ਤਰ੍ਹਾਂ ਹਸੀ ਖੁਸ਼ੀ ਬੀਤ ਜਾਂਦੇ ਹਨ ਤੇ ਰੀਆ ਇੱਕ ਖੂਬਸੂਰਤ ਬੇਟੀ ਨੂੰ ਜਨਮ ਦਿੰਦੀ ਹੈ। ਰੀਆ ਦੀ ਸੱਸ ਆਪਣੀ ਪੋਤੀ ਨੂੰ ਗੋਦ ਵਿੱਚ ਲੈਂਦੀ ਹੈ ਤੇ ਖੁਸ਼ੀ ਦੇ ਹੰਝੂ ਰੋਣ ਲੱਗਦੀ ਹੈ। ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਵਿੱਚ ਖੁਸ਼ੀਆਂ ਫਿਰ ਤੋਂ ਵਾਪਸ ਆ ਜਾਂਦੀਆਂ ਹਨ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।